ਇੱਕ ਦੋ ਆਈਟਮਾਂ ਦੇ ਰੇਟ ਪੁੱਛੇ ਆ, ਮੈਂ ਰੇਟ ਦੱਸਿਆ। ਫਿਰ ਕਹਿੰਦੇ ਉਹਨਾਂ ਨੂੰ ਬੁਲਾਉਣ ਲੱਗੇ ਆਪਣੇ ਸਾਥੀਆਂ ਨੂੰ। ਫਿਰ ਮੈਂ ਕਿਹਾ ਟਾਈਮ ਲਾਉਣਗੇ, ਮੈਂ ਮਾੜਾ ਕੁ ਘੁੰਮ ਗਿਆ ਪਿੱਛੇ, ਬਸ ਨਾਲ ਹੀ ਅਟੈਕ ਕਰਤਾ ਉਹਨਾਂ ਨੇ ਮੇਰੇ 'ਤੇ।
ਉਹ ਆਲੂ ਦੇ ਤੇ ਨਾਰੀਅਲ ਦੇ।
ਅੱਛਾ।
हाँ, तो बोला कि रेट हमने बता दिया है, जो लेना है अंदर आ जाओ, जो तुम्हें समझ में आता है ले लो। तो कहता नहीं, तू बाहर आ। तो बोलता नहीं, बाहर नहीं आऊँगा, अंदर आके ले लो सामान। फिर इतने में दो मुंडे अंदर आए, उसके बाद में पाँच छः फिर अंदर आ गए, इसको पकड़ लिए, मारने लगे।
जब वहाँ से इधर से थोड़ा चीख चिकड़ाने की थोड़ी आवाज़ सी पड़ी तो हमने ऊपर से देखा भी क्या हो रहा है। वहाँ से हमने भी, हमारे दोनों बेटे, हमारे घर वाले ने भागकर हम यहाँ पर आए। जब तक वो मुंडे ने देखा तो इन्होंने लहू लुहान किया होया, ये बच्चा नीचे गिरा होया, काउंटर इनका टूटा होया।
ਕੰਪਲੇਂਟ ਹਲੇ ਨਹੀਂ ਕਰੇ। ਕੱਲ੍ਹ ਰਾਤ ਨੂੰ ਫੋਨ ਕੀਤਾ ਸੀ ਮੈਂ ਪੁਲਿਸ ਵਾਲਿਆਂ ਨੂੰ, ਤੇ ਮੇਰੇ ਖਿਆਲ ਨਾਲ ਕਾਫੀ ਦੇਰ ਫੋਨ ਵੀ ਕਰਦਾ ਰਿਹਾ, ਪਰ ਕੋਈ ਆਇਆ ਨਹੀਂ। ਖੁੰਦਕ ਤਾਂ ਕੋਈ ਹੈ ਨਹੀਂ, ਜਾਣ ਪਛਾਣ ਸੀਗੀ ਨਹੀਂ ਉਹਨਾਂ ਨੇ, ਨਾ ਮੇਰੀ ਕੋਈ ਜੜ।
ਅੱਗੇ ਵੀ ਕਦੀ ਪਿੱਛੇ ਅੱਗੇ ਪਿੱਛੇ ਵੀ ਆਇਆ?
ਨਹੀਂ, ਇੱਦਾਂ ਕੁਛ ਨਹੀਂ ਹੋਇਆ ਜੀ। ਇਹ ਲੁੱਟ ਹੋਈ ਹੈ ਦੁਕਾਨ 'ਤੇ।
ਇਹ ਮਤਲਬ ਪਹਿਲੀ ਵਾਰ ਆਏ ਨੇ ਤੁਹਾਡੇ ਕੋਲ ਦੁਕਾਨ ਤੇ?
ਹਾਂਜੀ, ਪਹਿਲੀ ਵਾਰੀ ਆਏ। ਮੇਰਾ ਨਾਮ ਵਿਸ਼ਾਲ ਕੁਮਾਰ ਸ਼ੁਕਲਾ ਹੈ।
ਕਿਹੜਾ ਏਰੀਆ ਪੈਂਦਾ ਵਾ?
ਇਹ ਆਪਣਾ ਤੈਂਤੀ ਫੁੱਟਾ ਪੈਂਦਾ ਜੀ। ਗਈ।
ਕੀ ਮਾਮਲਾ ਹੋਇਆ ਸੀ ਕੱਲ੍ਹ ਤੁਹਾਡੇ ਨਾਲ?
ਕੱਲ੍ਹ ਸਾਢੇ ਦਸ ਕੁ ਵਜੇ ਮੈਂ ਦੁਕਾਨ ਬਤਾਉਣ ਲੱਗਿਆ ਜਦੋਂ, ਉਦੋਂ ਫਿਰ ਸੱਤ ਅੱਠ ਮੁੰਡੇ ਸੀਗੇ ਉੱਧਰ ਖੜ੍ਹੇ ਸੀਗੇ ਦੁਕਾਨ ਦੇ ਸਾਈਡ 'ਤੇ। ਫਿਰ ਪਤਾ ਨਹੀਂ ਉਹਨਾਂ ਨੇ ਆ ਕੇ ਰੇਟ ਪੁੱਛਿਆ ਮੈਨੂੰ, ਇੱਕ ਦੋ ਆਈਟਮਾਂ ਦੇ ਰੇਟ ਪੁੱਛੇ ਆ, ਮੈਂ ਰੇਟ ਦੱਸਿਆ। ਫਿਰ ਕਹਿੰਦੇ ਉਹਨਾਂ ਨੂੰ ਬੁਲਾਉਣ ਲੱਗੇ ਆਪਣੇ ਸਾਥੀਆਂ ਨੂੰ। ਫਿਰ ਮੈਂ ਕਿਹਾ ਟਾਈਮ ਲਾਉਣਗੇ, ਮੈਂ ਮਾੜਾ ਕੁ ਘੁੰਮ ਗਿਆ ਪਿੱਛੇ, ਬਸ ਨਾਲ ਹੀ ਅਟੈਕ ਕਰਤਾ ਉਹਨਾਂ ਨੇ ਮੇਰੇ 'ਤੇ।
ਮਤਲਬ ਕੀ ਕਾਹਦੇ ਲਈ ਅਹ, ਤੁਹਾਡੇ ਜਾਣ ਪਛਾਣ ਸੀਗੀ ਤੁਹਾਡੇ?
ਨਹੀਂ, ਜਾਣ ਪਛਾਣ ਤਾਂ ਨਹੀਂ ਹੈਗੀ ਕੋਈ ਬਾਈ।
ਅਟੈਕ ਕਿਵੇਂ ਕਰਤਾ? ਇੱਕਦਮ ਕਰਤਾ ਅਟੈਕ ਉਹਨਾਂ ਨੇ?
ਮੈਂ ਉਹਨਾਂ ਨੇ ਰੇਟ ਪੁੱਛਿਆ ਪਹਿਲਾਂ, ਫਿਰ ਮੈਨੂੰ ਤਾਂ ਸਮਝ ਹੀ ਨਹੀਂ ਲੱਗੀ। ਮੈਂ ਉਹ ਆਪਣੇ ਸਾਥੀਆਂ ਨੂੰ ਪੁੱਛਣ ਲੱਗੇ, ਕਹਿੰਦਾ ਇਹ ਰੇਟ ਦੱਸਦਾ ਪਿਆ। ਫਿਰ ਕਹਿੰਦੇ ਦੇਖ ਲਾ। ਫਿਰ ਮੈਂ ਕਿਹਾ, ਮੈਂ ਇੱਧਰ ਘੁੰਮ ਗਿਆ ਅੰਦਰਲੇ ਪਾਸੇ।
ਉਹ ਰਹਿਣ ਵਾਲੇ ਕਿੱਥੇ ਦੇ ਸੀਗੇ?
ਇਹ ਤਾਂ ਨਹੀਂ ਪਤਾ ਭਾਈ।
ਤੇ ਤੁਸੀਂ ਪੁਲਿਸ ਕੰਪਲੇਂਟ ਕਰਾਈ ਆ?
ਕੰਪਲੇਂਟ ਹਲੇ ਨਹੀਂ ਕਰੇ। ਕੱਲ੍ਹ ਰਾਤ ਨੂੰ ਫੋਨ ਕੀਤਾ ਸੀ ਮੈਂ ਪੁਲਿਸ ਵਾਲਿਆਂ ਨੂੰ, ਤੇ ਮੇਰੇ ਖਿਆਲ ਨਾਲ ਕਾਫੀ ਦੇਰ ਫੋਨ ਵੀ ਕਰਦਾ ਰਿਹਾ, ਪਰ ਕੋਈ ਆਇਆ ਨਹੀਂ। ਕੋਈ ਸੁਣ ਇੱਕ ਸੌ ਬਾਰਾਂ 'ਤੇ।
ਕਿੰਨੇ ਨੰਬਰ ਤੇ ਫੋਨ ਕੀਤਾ ਜੀ?
ਮਤਲਬ ਮੌਕੇ ਤੇ ਜਿਹੜੇ ਅਹ, ਜਿਹੜੇ ਬੰਦੇ ਸੀ ਉਹ ਕਿੱਥੇ ਦੇ? ਤੁਸੀਂ ਮੈਡੀਕਲ ਕਰਾਇਆ ਆਪਣਾ?
ਮੈਡੀਕਲ ਤਾਂ ਰਾਤੀ ਕਰਾਇਆ ਜੀ ਸਿਵਲ 'ਚ ਜਾ।
ਤੁਸੀਂ ਪੁਲਿਸ ਮੈਡੀਕਲ ਜਿਹੜੀ ਅਹ, ਅਹ, ਪਰਚੀ ਆ ਉਹ ਦੇ ਕੇ ਆਏ ਹੋ ਅੰਦਰ ਥਾਣਾ ਚੌਂਕੀ ਦੇ ਵਿੱਚ?
ਮੈਂ ਪਰਚੀ ਹੈਗੀ ਆ ਸਾਡੇ ਕੋਲ ਜੀ। ਪੁਲਿਸ ਵਾਲੇ ਆਏ ਨਹੀਂ, ਉਹ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜੀ।
ਤੁਸੀਂ ਪੁਲਿਸ ਵਾਲੇ ਕੋਲ ਗਏ ਨਹੀਂ? ਚੌਂਕੀ ਗਏ ਨਹੀਂ ਹੈਗੇ?
ਨਹੀਂ, ਉਹ ਕਹਿੰਦੇ
ਤੁਹਾਡੇ ਬਿਲਕੁਲ ਨੇੜੇ ਚੌਂਕੀ ਪੈਂਦੀ ਹੈ, ਗਏ ਨਹੀਂ ਤੁਸੀਂ?
ਉਹ ਕਹਿੰਦੇ ਇੱਥੇ ਹੀ ਆ ਜਾਓ। ਮੈਂ ਕਿਹਾ, ਫਿਰ ਮੈਂ ਪੱਟੀ ਹੋਈ ਸੀ ਮੇਰੇ ਕੋਲ, ਫਿਰ ਉੱਠਿਆ ਹੀ ਨਹੀਂ, ਚੱਲਿਆ ਨਹੀਂ ਗਿਆ ਮੇਰੇ ਤੋਂ, ਤਾਂ ਮੈਂ ਪਿਆ ਸੀਗਾ ਤੇ।
ਕੀ ਲੱਗਦਾ ਕਿ ਅਹ, ਲੁੱਟ ਖੋਹ ਕਰਨ ਆਏ ਸੀਗੇ ਕਿ ਵਾਰਦਾਤ ਨੂੰ ਅੰਜਾਮ ਦੇਣ? ਤੁਹਾਡੀ ਕੋਈ ਪੁਰਾਣੀ ਖੁੰਦਕ ਲੱਗਦੀ ਸੀ?
ਨਹੀਂ ਨਹੀਂ, ਇਹ ਖੁੰਦਕ ਤਾਂ ਕੋਈ ਹੈ ਨਹੀਂ, ਜਾਣ ਪਛਾਣ ਸੀਗੀ ਨਹੀਂ ਉਹਨਾਂ ਨੇ, ਨਾ ਮੇਰੀ ਕੋਈ ਜੜ।
ਹੂੰ। ਅੱਗੇ ਵੀ ਕਦੀ ਪਿੱਛੇ ਅੱਗੇ ਪਿੱਛੇ ਵੀ ਆਇਆ?
ਨਹੀਂ, ਇੱਦਾਂ ਕੁਛ ਨਹੀਂ ਹੋਇਆ ਜੀ।
ਇਹ ਲੁੱਟ ਹੋਈ ਹੈ ਦੁਕਾਨ ਤੇ।
ਇਹ ਮਤਲਬ ਪਹਿਲੀ ਵਾਰ ਆਏ ਨੇ ਤੁਹਾਡੇ ਕੋਲ ਦੁਕਾਨ ਤੇ?
ਹਾਂਜੀ, ਪਹਿਲੀ ਵਾਰੀ ਆਏ ਆ।
ਗੱਲਾਂ ਵੀ ਤੋੜ ਗਏ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਉਹਨਾਂ ਦੀ?
ਸੀਸੀਟੀਵੀ ਵੀਡੀਓ ਤੋਂ ਉਸ ਟਾਈਮ ਲਾਈਟ ਨਹੀਂ ਸੀਗੀ ਭਾਈ, ਤੇ ਉਧਰ ਪਰਲੀ ਦੁਕਾਨ ਤੇ ਉਹ ਖੜੇ ਸੀਗੇ, ਉਹਨਾਂ ਤੇ ਕੈਮਰਾ ਚੱਲਦਾ ਪਿਆ ਸੀ।
ਹੂੰ। ਤੁਸੀਂ ਦੁਕਾਨ ਤੇ ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ ਜੀ।
ਅੱਛਾ।
ਤੇ ਕਸਟਮਰ ਪਹਿਲਾਂ ਚਾਰ ਸੀਗੇ, ਉਹ ਤਿੰਨ ਕਸਟਮਰ ਨੂੰ ਸਮਾਨ ਦੇ ਕੇ ਆਪਣੇ ਭੇਜਿਆ ਭੇਜਿਆ, ਇੱਕ ਕਸਟਮਰ ਰਹਿ ਗਿਆ ਸੀ।
ਇਹ ਜਿਹੜੀ ਵਾਰ ਵਾਰਦਾਤ ਹੋਈ ਹੈ, ਕਿੰਨੇ ਵਜੇ ਦਾ ਸਮਾਂ ਸੀਗਾ ਕੱਲ?
ਉਹ ਦਸ ਵਜੇ, ਸਾਢੇ ਦਸ ਵਜੇ ਸੀਗੇ ਜੀ।
ਰਾਤ ਸਾਢੇ ਦਸ ਵਜੇ ਦੇ ਕਰੀਬ।
ਹਾਂਜੀ।
ਮਤਲਬ ਲੱਗਦਾ ਨਹੀਂ ਸੀ ਕਿਤੇ ਨਾ ਕਿਤੇ ਮੁੰਡੀਆਂ ਵੀ ਚੌਂਕੀ ਨਜ਼ਦੀਕ ਪੈਂਦੀ ਸੀ, ਤੁਹਾਨੂੰ ਆਪਣੇ ਜਾਣਾ ਵੀ ਚਾਹੀਦਾ ਸੀ ਤੇ ਚੌਂਕੀ ਰਿਪੋਰਟ ਦਾ ਬਣਦੀ ਸੀ, ਤੁਹਾਡੇ ਨਜ਼ਦੀਕ ਬਿਲਕੁਲ ਚੌਂਕੀ ਵੀ ਲੱਗਦੀ ਹੈ।
ਸਰ, ਉਸ ਟਾਈਮ ਮੈਂ ਉਹ ਹਾਲਤ 'ਚ ਨਹੀਂ ਸੀਗਾ ਕਿ ਮੈਂ ਜਾ ਸਕਾਂ ਉਸ ਟਾਈਮ, ਮਤਲਬ ਸੱਟ ਜ਼ਿਆਦਾ ਲੱਗੀ ਸੀ ਮੇਰੇ ਤੇ।
ਇਹ ਜਾਣੇ ਜੋਗੇ ਨਹੀਂ।
ਤੇ
ਇਹਨੂੰ ਹੁਣ ਇਹਨੂੰ ਹੁਣ ਰਾਤ ਨੂੰ ਘਰੋਂ ਇਹਨੂੰ ਹੁਣ ਉਠਾ ਕੇ ਲੈ ਕੇ ਆਂਦਾ ਜੀ ਇਹਨੂੰ ਕਿ ਚੱਲ ਭਾਈ। ਤੇ ਦੋ ਵਾਰ ਇਹਨਾਂ ਦੀ ਮੇਰੇ ਖਿਆਲ ਤੁਹਾਡੇ ਚ- ਅਹ ਚੌਂਕੀ ਦੇ ਵਿੱਚ ਗੱਲ ਹੋਈ ਹੈ, ਉਹ ਕਹਿੰਦੇ ਤੁਸੀਂ ਇੱਥੇ ਆ ਜਾਓ।
ਹਾਂਜੀ।
ਗੱਲ ਇਹ ਹੈ ਕਿ ਜਿਹਦੇ ਸੱਟਾਂ ਵੱਜੀਆਂ ਉਹ ਆਪ ਚੌਂਕੀ ਜਾਊਗਾ ਜਾਂ ਮੁਲਾਜ਼ਮ ਜਿਹੜੇ ਹੈਗੇ ਉਹ ਘਰੇ ਜਾ ਕੇ ਬਿਆਨ ਲੈਣਗੇ?
ਪ੍ਰਧਾਨ ਜੀ, ਦੇਖਿਆ ਜਾਵੇ ਬਿਲਕੁਲ ਨੇੜੇ ਆ, ਚਾਰ ਕਦਮਾਂ ਦੀ ਚੌਂਕੀ ਆ, ਪਰ ਚੌਂਕੀ ਦੇ ਬਾਹਰ ਹੀ ਇੱਕਦਮ ਇੰਨਾ ਆ, ਲੱਗਦਾ ਨਹੀਂ ਕੋਈ ਲੋਕਾਂ ਦਾ ਡਰ ਨਹੀਂ ਹੈਗਾ ਚੌਂਕੀ ਦੇ?
ਸਰ, ਗੱਲ ਇੱਦਾਂ ਹੈ ਕਿ ਜਿਹਨੇ ਵਾਰਦਾਤ ਕਰਨੀ ਉਹਨੇ ਤਾਂ ਬਿਲਕੁਲ ਕਰ ਦੇਣੀ, ਉਹਨੂੰ ਚੌਂਕੀ ਦਾ ਤਾਂ ਕੋਈ ਨਹੀਂ, ਚਾਹੇ ਦੋ ਕਦਮ ਤੇ ਚੌਂਕੀ ਕਿਉਂ ਨਾ ਹੋਵੇ। ਗੱਲ ਇਹ ਹੈ ਕਿ ਜਦ ਦੀ ਆਮ ਪਾਰਟੀ ਇਸ ਪੰਜਾਬ ਪੰਜਾਬ ਦੇ ਵਿੱਚ ਆਈ ਹੈ, ਉਹ ਸਭ ਮੀਡੀਆ ਵਾਲੇ ਮੇਰੇ ਭਰਾਵਾਂ ਨੂੰ ਵੀ ਪਤਾ, ਸਾਰੇ ਪੂਰੇ ਪੰਜਾਬ ਵਾਸੀਆਂ ਨੂੰ ਕਿ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਪਤਾ ਹੈ ਕਿ ਇਸ ਵਕਤ ਪੰਜਾਬ ਦਾ ਕੀ ਮਾਹੌਲ ਹੈ। ਔਰ ਸ਼ੁਰੂ ਤੋਂ ਹੀ ਭਾਰਤੀ ਜਨਤਾ ਪਾਰਟੀ ਜਦ ਦੀ ਆਮ ਪਾਰਟੀ ਆਉਣ ਤੋਂ ਬਾਅਦ ਮਾਹੌਲ ਜਦ ਉਹਨਾਂ ਨੇ ਦੇਖਿਆ ਇੱਥੇ ਇੰਨੇ ਸ਼ਰੇਆਮ ਲੁੱਟ ਵਾਰਦਾਤਾਂ ਹੋ ਰਹੀਆਂ, ਔਰ ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਹੀ ਇੱਕ ਏਜੰਡਾ ਰਿਹਾ ਹੈ ਕਿ ਉਹਨਾਂ ਨੇ ਇੱਕੋ ਗੱਲ ਕਹੀ ਸੀ ਭਗਵੰਤ ਮਾਨ ਜੀ ਨੂੰ ਕਿ ਭਗਵੰਤ ਮਾਨ ਜੀ, ਪੰਜਾਬ ਦਾ ਮਾਹੌਲ ਸੁਧਾਰੋ, ਬਟ ਇਹਨਾਂ ਕੋਲੋਂ ਸੁਧਰਿਆ ਨਹੀਂ। ਫਿਰ ਦੇਖੋ ਜ- ਜਨਤਾ ਦੀ ਫਿਰ ਆਵਾਜ਼, ਜਨਤਾ ਨੇ ਆਵਾਜ਼ ਚੱਕੀ ਕਿ ਇੱਥੇ ਰਾਸ਼ਟਰਪਤੀ ਸ਼ਾਸਨ ਲੱਗੂ ਲਾਗੂ ਹੋਣਾ ਚਾਹੀਦਾ, ਲੱਗਣਾ ਚਾਹੀਦਾ। ਮਗਰ ਗੱਲ ਇਹ ਹੈ ਕਿ ਆਮ ਪਾਰਟੀ ਦੇ ਦਿਮਾਗ ਦੇ ਵਿੱਚ ਇਹ ਹੈ ਕਿ ਇਹ ਆ ਇਹ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਇਹ ਗੱਲਾਂ ਕਰਵਾਉਂਦੇ ਲੋਕਾਂ ਤੋਂ। ਨਹੀਂ, ਦੇਖੋ ਤੁਸੀਂ ਇਹ ਬੰਦੇ ਦੇ ਹਾਲਾਤ ਦੇਖੋ ਵਿਚਾਰੇ, ਜਿੰਨੀਆਂ ਸੱਟਾਂ ਵੱਜੀਆਂ, ਔਰ ਸੱਟਾਂ ਲੱਗਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ, ਇਹ ਇੱਕ ਦੋ ਵਾਰ ਇਹਨਾਂ ਗੱਲ ਹੋਈ ਹੈ ਕਿ ਤੁਸੀਂ ਚੌਂਕੀ ਆ ਕੇ ਰਿਪੋਰਟ ਲਿਖਾਓ। ਸਰ, ਤੁਸੀਂ ਬਿਆਨ ਉਹਦਾ ਘਰੇ ਜਾ ਕੇ ਬੰਦੇ ਦੇ ਲਓ। ਹਾਂ, ਔਰ ਔਰ ਤ- ਮੈਂ ਬੜਾ ਧੰਨਵਾਦ ਆ ਸਾਡੇ ਭੈਣ ਜੀ ਹੈ, ਇਹ ਇਸ ਵਕਤ ਭਾਰਤੀ ਜਨਤਾ ਪਾਰਟੀ ਦੇ ਉਹਦਾ ਨਾਮ ਕੀ ਪ੍ਰਧਾਨ ਨੇ, ਔਰ ਇਸ ਇਹਨਾਂ ਨੇ ਵਿਚਾਰੇ ਨੇ ਪ੍ਰਧਾਨ ਜੀ ਨੇ ਇਹਨੂੰ ਆ ਕੇ ਮੁੰਡੇ ਨੂੰ ਬਚਾਇਆ। ਦੇਖੋ ਮੇਰੀ ਗੱਲ ਨੂੰ- ਮੇਰੀ ਸਾਰੀ ਦੁਨੀਆ ਦੇਖ ਰਹੀ ਸੀ, ਔਰ ਉਹ ਘੱਟੋ ਨਹੀਂ ਛੇ ਸੱਤ ਜਾਣੇ ਸੀ, ਉਹਨਾਂ ਦੇ ਹੱਥਾਂ 'ਚ ਹਥਿਆਰ ਸੀਗੇ। ਔਰ ਜੇ ਪੁਲਿਸ ਪ੍ਰਸ਼ਾਸਨ ਜੇ ਅਗਰ ਇਹਨਾਂ ਉੱਤੇ ਕੋਈ ਰਹਿਮ ਕਰ ਸਕਦੀ ਹੈ ਤੇ ਉਹ ਜਾ ਕੇ ਆਪਣੇ ਆਪ ਹੀ ਸੀਸੀਟੀਵੀ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਕਢਾਈ ਜਾਵੇ, ਠੀਕ ਹੈ ਕਿ ਨਹੀਂ? ਮੈਂ ਤਾਂ ਇਸ ਭੈਣ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਦੀ ਦਲੇਰੀ ਦੇ ਨਾਲ ਬੱਚੇ ਦੀ ਜਾਨ ਬਚੀ ਹੈ, ਔਰ ਇਹਨਾਂ ਦੇ ਫਾਦਰ ਸਾਹਿਬ ਦੇ ਬਹੁਤ ਸੱਟਾਂ ਵੱਜੀਆਂ।
मेरा सालिग्राम शुक्ला।
ਕੱਲ ਕੀ ਕ- ਕੀ ਦੇ ਪਿੱਛੇ ਲੜਾਈ ਹੋਈ ਸੀ ਕੱਲ?
ये लड़ाई हुई जी, दो ਮੁੰਡੇ आए पहले खड़े हुए, उन्होंने रेट पूछा, ने रेट ਦੱਸਿਆ, ठीक है।
ਹਾਂ।
तो वो बोला कि तुम बाहर आके रेट बताओ।
ਹੂੰ।
ये मुंडा बोला कि ਉਹਦੇ ਆਲੂ ਦੇ ਤੇ ਨਾਰੀਅਲ ਦੇ।
ਕਿਸ ਚੀਜ਼ ਦਾ ਰੇਟ ਪੁੱਛਿਆ ਸੀ ਉਹਨਾਂ ਨੇ? ਅੱਛਾ।
हाँ, तो बोला कि रेट हमने बता दिया है, जो लेना है अंदर आ जाओ, जो तुम्हें समझ में आता है ले लो। तो कहता नहीं, तू बाहर आ। तो बोलता नहीं, बाहर नहीं आऊँगा, अंदर आके ले लो सामान। फिर इतने में दो मुंडे अंदर आए, उसके बाद में पाँच छः फिर अंदर आ गए, इसको पकड़ लिए, मारने लगे।
ਤੇ ਮ- ਬਸ ਵਜ੍ਹਾ ਇਹੀ ਸੀ ਕਿ ਅਹ, ਕਿ ਸਮਾਨ ਪੁੱਛਿਆ ਨਹੀਂ, ਕੋਈ ਗੱਲਬਾਤ ਨਹੀਂ ਹੋਈ, ਸਿੱਧੇ ਹੀ ਆ ਕੇ ਅ, ਮਾਰ ਕੁੱਟ ਕਰਨ ਲੱਗ ਗਏ।
हाँ हाँ, वो और कोई गलबात नहीं हुई, और कोई गलबात नहीं हुई। भाई इसको पकड़ के दो दो तीन बंदे पकड़ लिए, इसको मारने लगे।
ਹੂੰ ਅੱਗੇ
फिर मैंने छुड़ाने आया तो मेरे को भी यहाँ मारा।
ਮਤਲਬ ਅੱਗੇ ਪਿੱਛੇ ਕਦੀ ਬੰਦੇ ਦੇਖੇ ਸੀ ਤੁਸੀਂ?
नहीं, कभी नहीं देखे बंदे।
ਕੋਈ ਸੀਸੀ ਵੀਡੀਓ? ਮਤਲਬ ਤੁਹਾਡੀ ਕਿੰਨਾ ਦਾ ਨੁਕਸਾਨ ਕਿੰਨਾ ਨੁਕਸਾਨ ਹੋ ਚੁੱਕਾ ਇਸ ਟਾਈਮ?
नुकसान वही गले में जो थोड़े बहुत पैसे थे वही लेकर गए। और अभी अब मुझे पता नहीं है, जो दुकानदारी किए थे गिनती भी नहीं किए थे कितने थे।
ਕਿੰਨੇ ਪੈਸੇ ਸੀਗੇ? ਤੁਸੀਂ ਪੁਲਿਸ ਬਜਾ- ਅਹ, ਪੁਲਿਸ ਚੌਂਕੀ 'ਚ ਕੰਪਲੇਂਟ ਕਰਾਈ ਆ?
कंप्लेंट कराने जाना था, मैं जा नहीं पाया। ठीक है, सिविल लेकर गया था इसको रात को लेट से।
ਮੈਡੀਕਲ ਕਰਾਇਆ?
हाँ, नहीं, हाँ मेडिकल हुआ है।
ਅੱਛਾ।
अच्छा, उसके बाद
ਕੀ ਮੰਗ ਕਰਦੇ ਪੁਲਿਸ ਤੋਂ, ਕੀ ਮੰਗ ਕਰਦੇ ਆ?
मांग यही करते हैं कि आके इनकी कार्रवाई करें। ठीक है, हम पहचान नहीं पाए हैं, लेकिन इनका पहचान कैमरे में चेक करें। ठीक है, और कार्रवाई करें इनकी।
ਕੀ ਨਾਮ ਹੈ ਜੀ ਤੁਹਾਡਾ?
मेरा कुसुम वर्मा।
ਕੱਲ ਇਸ ਤਰ੍ਹਾਂ ਕਿਸ ਤਰ੍ਹਾਂ ਵਾਰਦਾਤ ਦਾ ਅੰਜਾਮ ਦਿੱਤਾ ਗਿਆ ਸੀ?
कल मैं भी इधर थे मार्केट में ही थोड़ा देर, उसके बाद में हमारा सामने घर पड़ता है। जब वहाँ से इधर से थोड़ा चीख चिकड़ाने की थोड़ी आवाज़ ही पड़ी तो हमने ऊपर से देखा भी क्या हो रहा है। वहाँ से हमने भी, हमारे दोनों बेटे, हमारे घर वाले ने भागकर हम यहाँ पर आए। जब तक वो ਮੁੰਡੇ ने देखा तो इन्हों लहू लुहान किया ਹੋਇਆ, ये बच्चा नीचे गिरा ਹੋਇਆ, काउंटर इनका टूटा ਹੋਇਆ। हमने उसी समय फटाफट मैंने कहा सौ नंबर फ़ोन किए, सौ नंबर भी फ़ोन किए तो भी जो कहा भी नहीं। फिर मैंने कहा एक सौ बारह करो, एक सौ बारह पे किया, उन्होंने एक नंबर और दिया, उस पे भी फ़ोन किया, पर कोई सुनवाई नहीं हुई। ਬੱਚੇ ਨੂੰ ਨੀਚੇ ਲਟਾ ਕੇ ਲਹੂ ਲੁਹਾਨ ਕੇ बीच में ਚਲੋ हम सब दौड़ के आए, परिवार ਆਏ ਵੀ ਉਹ ਮੁੰਡੇ ਤਾਂ ਭੱਜ ਗਏ ਇੱਥੋਂ, ਪਰ ਇਹ ਨਹੀਂ ਪਤਾ ਹੈਗਾ ਵੀ ਪੁਲਿਸ ਵਾਲੇ ਨੂੰ ਇੱਥੇ ਆਉਣਾ ਚਾਹੀਏ। ਜੇ ਅੱਜ ਸਾਡੇ ਵਰਗੇ ਇੱਥੇ ਪਹੁੰਚ ਗਏ, ਲੋਕੀ ਤੇ ਦਰਵਾਜ਼ਾ ਬੰਦ ਕਰ लेते ਡਰਦੇ ਮਾਰਾ। फिर भी ਅਸੀਂ ਜੇ ਕਹਾ मैं कुसुम वर्मा, महिला मोर्चा अध्यक्ष, हमारे का कहने के मतलब हम किसी से कुछ नहीं चाहिए, बस ਗਰੀਬਾਂ ਦਾ मदद होनी चाहिए। इसका मतलब ਇਹ ਨਹੀਂ ਹੈਗਾ ਕਿ ਲੋਕਾਂ ਨੂੰ ਮਾਰ ਕੇ ਇੱਥੇ ਸਿੱਟ ਕੇ ਚਲ ਜਾਏ। ਕੱਲ ਪਰਸੋਂ ਦੀ ਗੱਲ ਹੈ, ਇੱਥੇ ਲੇਡੀਜ਼ ਘੂਮ ਰਹੀ ਸੀ ਸਵੇਰ ਦੇ ਟਾਈਮ, ਚੈਨ ਖੋ ਕੇ ਉਹਦਾ ਲੈ ਗਏ। ਪੰਜਾਬੀ ਮੁੰਡੇ ਦੋ ਆਏ, ਚੈਨ ਖੋ ਕੇ ਲੈ ਗਏ। ਕੱਲ ਪੱਲੇ ਗਲੀ ਤੇ ਅੰਦਰ ਵੜ ਕੇ ਸਿਲੰਡਰ ਲੈ ਕਰ ਗਏ। ਚਲੋ ਇਹ ਤਾਂ ਘਰੇਲੂ ਮਾਮਲਾ ਥੋੜਾ ਬਹੁਤ ਸੀਗਾ, ਪਰ ਕੱਲ ਜਿਹੜੀ ਸਾਡੇ ਸਾਹਮਣੇ ਹੋਇਆ ਉਹ ਤੋਂ ਦੇਖ ਕੇ ਸਾਡਾ ਦਿਲ ਅੰਦਰੋਂ ਦਹਿਲ ਗਿਆ। ਅਸੀਂ ਪੌਣੇ ਬਾਰਾਂ ਵਜੇ ਤੱਕ ਮੈਂ ਤੇ ਮੇਰੇ ਦੋਨੋਂ ਮੁੰਡੇ, ਮੇਰਾ ਘਰ ਵਾਲੇ ਇੱਥੇ ਖੜੇ ਰਹੇ ਹੈ। ਪੁਲਿਸ ਨੂੰ ਦੋ ਤਿੰਨ ਵਾਰੀ ਫੋਨ ਕਰਿਆ, ਭਾਜੀ ਇੱਥੇ ਆ ਜਾਓ, ਤੁਸੀਂ ਜਿੱਦਾਂ ਕਹੋ ਵੀ ਮੁੰਡੇ ਨੂੰ ਕਿੱਥੇ ਲੈ ਕੇ ਜਾਣਾ। ਮੁੰਡੇ ਦੇ ਉੱਠਣ ਦਾ ਹਾਲਾਤ ਨਹੀਂ ਸੀ। ਮੁੰਡੇ ਦੇ ਪਿਓ ਦੇ ਵੀ ਬਹੁਤ ਸੱਟਾਂ ਵੱਜੀ ਹੋਈ ਸੀ, ਸਿਰ ਤੇ ਵੀ ਵੱਜੀ ਹੋਈ ਸੀ, ਉਹਦੀ ਅੱਖ ਹਜੇ ਵੀ ਮੁੰਡੇ ਦੇ ਪਿਓ ਦੇ ਲਾਲ ਹੈ ਤੇ ਕਾਊਂਟਰ ਵੀ ਸਾਰਾ ਟੁੱਟਿਆ ਹੋਇਆ ਸੀਗਾ ਇਹਨਾਂ ਦੇ ਤੇ ਸਾਰਾ ਅੰਦਰੋਂ ਕਰਕੇ, ਪਰ ਪੁਲਿਸ अभी तक यहाँ तक नहीं पहुंची। क्यों?
ਵੀ ਵੀ ਗਰੀਬਾਂ ਦਾ ਕੋਈ ਸੁਣਵਾਈ ਨਹੀਂ ਹੈ। ਜੇ ਇਹੀ ਕੋਈ ਲੜਾਈ ਝਗੜਾ ਹੁੰਦੀ, ਉਹਨਾਂ ਨੇ ਫਟਾਫਟ ਅੰਦਰ ਕਰ ਲੈਣਾ ਸੀ ਪੁਲਿਸ ਵਾਲੋਂ ਨੇ ਵੀ ਇਹਨੂੰ ਅੰਦਰ ਕਰੋ, ਪੈਸੇ ਲਿਓ, ਇਹਨਾਂ ਤੇ ਇੰਨਾ ਲਿਓ, ਇਹਨਾਂ ਤੇ ਇੰਨਾ ਲਿਓ। ਪਰ ਇੱਕ ਬੰਦੇ ਨੂੰ ਮਾਰ ਕੇ ਇੱਥੇ ਸਿੱਟ ਜਾਵੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਣੀ ਚਾਹੀਏ ਕਿਆ?
ਜਿਹੜੇ ਮੁੰਡੇ ਜਿਹੜੇ ਮੁੰਡੇ ਵਾਰਦਾਤ ਕਰਨ ਆਏ ਸੀ, ਉਹ ਫੇਸ ਉਹਨਾਂ ਨੇ ਕਵਰ ਕੀਤੇ ਸੀ ਜਾਂ ਕੋਈ ਬਿਨਾਂ ਫੇਸ ਕਵਰ ਤੋਂ?
ਹਮਾਰੀ ਫੇਸ, ਹਾਂ, ਫੇਸ ਉਹਨਾਂ ਦੀ ਲਾਈਟ ਗਈ ਹੋਈ ਸੀਗੀ, ਸਾਹਮਣੇ ਖੜੇ ਸੀਗੇ ਮੁੰਡੇ। ਸਾਨੂੰ ਇਹ ਪਤਾ ਸੀਗਾ ਵੀ ਅਭੀ ਉੱਪਰ ਖੜ ਕੇ ਛੱਜੇ ਤੇ ਅਸੀਂ ਰੋਟੀ ਖਾ ਕੇ ਉੱਪਰ ਘੂਮਦੇ ਸੀਗੇ।
ਕਿੰਨੇ ਕਿੰਨੇ ਕੁ ਜਾਣੇ ਸੀ ਉਹ ਮੁੰਡੇ?
ਕਰੀਬ ਸੱਤ ਅੱਠ ਸੱਤ ਕਿਤੇ ਹੋਣਗੇ, ਰਾਤ ਤੋਂ ਇੰਨਾ ਨਹੀਂ ਦਿਖਾਈ ਦਿਆ।
ਤੁਸੀਂ ਕਦੀ ਅ- ਅੱਗੇ ਪਿੱਛੇ ਦੇਖਿਆ ਕਦੀ ਇਹ- ਇਹ-
ਨਹੀਂ ਹੈ, ਮੈਂ ਨਹੀਂ ਦੇਖਾ ਇੱਦਾਂ ਦਾ ਮਤਲਬ ਅੱਗੇ। ਜਾਨੀ ਇਸ ਤੋਂ ਪਹਿਲੇ ਵੀ ਇੱਕ ਵਾਰਦਾਤ ਹੋਈ, ਉੱਥੇ ਵੀ ਕੋਈ ਪੁਲਿਸ ਨਹੀਂ ਪਹੁੰਚੀ, ਅੱਜ ਵੀ ਕੋਈ ਪੁਲਿਸ ਨਹੀਂ ਪਹੁੰਚੀ। ਇੱਦਾਂ ਮਤਲਬ ਇਹ ਹੈਗਾ ਵੀ ਗਰੀਬਾਂ ਬੰਦੇ, ਪ੍ਰਵਾਸੀਆਂ ਬੰਦੇ ਨੂੰ ਮਾਰ ਕੇ ਭੇੜ ਬੱਕਰੀਆਂ ਵਾਂਗੂ ਇੱਦਾਂ ਸੁੱਟ ਦੇਵੇਂ ਤੇ ਪੁਲਿਸ ਨੂੰ ਸਾਡੇ ਵਾਂਗੂ ਜਾਂ ਕੋਈ ਦੇਖ ਕੇ ਸੌ ਨੰਬਰ ਫੋਨ ਕਰੇ, ਇੱਕ ਸੌ ਬਾਰਾਂ ਕਰੇ, ਭਾਜੀ ਤੁਸੀਂ ਆ ਕੇ ਇਹਨੂੰ ਗਰੀਬਾਂ ਨੂੰ ਬਚਾ ਲਓ, ਤੇ ਪੁਲਿਸ ਨੂੰ ਪਹੁੰਚੇ ਨਾ। ਕੀ ਮਤਲਬ ਹੈਗਾ ਇਹਦਾ ਤਾਂ ਪੁਲਿਸ ਪਹੁੰਚੇ ਨਾ? ਇਧਰ ਦੀ ਸਰਕਾਰ ਦੀ ਇਹੀ ਉਸੂਲਤ ਹੈਗੀ ਵੀ ਪੁਲਿਸ ਨਾ ਪਹੁੰਚੇ। ਬੱਚੇ ਜੇ ਅਸੀਂ ਨਾ ਇੱਥੇ ਆਏ ਹੁੰਦੇ, ਇਹ ਬੱਚਾ ਇੱਥੇ ਖਤਮ ਹੋ ਜਾਂਦਾ। ਕੌਣ ਇਹਦਾ ਜ਼ਿੰਮੇਵਾਰ ਹੈਗਾ? ਪੰਜਾਬ ਸਰਕਾਰ ਜ਼ਿੰਮੇਵਾਰ ਹੈ ਤੇ ਪੰਜਾਬ ਸਰਕਾਰ ਦੀ ਪੁਲਿਸ ਜ਼ਿੰਮੇਵਾਰ ਹੈ, ਹਨਾ?
ਤੁਸੀਂ ਇਸ ਬੱਚੇ ਸੱਟਾਂ ਦੇਖ ਸਕਦੇ ਹੋ। ਇੱਧਰ ਆ ਬੇਟਾ, ਇੱਧਰ ਆ ਭੱਜ।
ਤੁਸੀਂ ਇਹਨਾਂ ਦਾ ਸੱਟਾ ਦੇਖ ਸਕਦੇ ਹੋਗੇ ਬੱਚੇ ਦਾ।
ਹੈਲੋ,
ਸਤਿ ਸ਼੍ਰੀ ਅਕਾਲ ਸਰ, ਚੌਂਕੀ ਇੰਚਾਰਜ ਧਰਵਿੰ ਚੌਂਕੀ ਇੰਚਾਰਜ ਧਰਵਿੰਦਰ ਸਿੰਘ ਜੀ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ।
ਹੈਲੋ।
ਹਾਂਜੀ ਹਾਂਜੀ।
ਸਰ, ਮੁੰਡੀਆਂ ਚੌਂਕੀ ਦੇ ਇੰਚਾਰਜ ਸਾਹਿਬ ਬੋਲ ਰਹੇ ਹੋ?
ਕਿਹਨੇ ਤੋੜਤਾ?
ਹੈਲੋ।
ਕਿਹਨੇ ਤੋੜਿਆ? ਹਾਂਜੀ ਹਾਂਜੀ ਸਰ, ਬੋਲ ਰਹੇ ਜੀ।
ਸਰ, LUDHIANA DAILY NEWS ਤੋਂ ਪੱਤਰਕਾਰ ਗੱਲ ਕਰ ਰਿਹਾ, ਬਲ ਬਲਵਿੰਦਰ ਸਿੰਘ ਸੰਧੂ ਸਰ।
ਹਾਂਜੀ ਸੰਧੂ ਸਾਹਿਬ।
ਸਰ, ਐਕਚੁਅਲੀ ਤੁਹਾਡੇ ਨਾ ਬਾਹਰ ਰੋਡ ਦੇ ਉੱਤੇ, ਤੁਹਾਡੀ ਚੌਂਕੀ ਦੇ ਬਾਹਰ ਇੱਕ ਲੜਾਈ ਹੋਈ ਸੀਗੀ, ਉਹਦੇ ਬਾਰੇ ਪੁੱਛਣਾ ਸੀ ਸਰ, ਕੀ ਮੈਟਰ ਹੋਊਗਾ ਸਰ?
ਕਦੋਂ ਹੋਈ ਜੀ? ਕਿਹਦੇ ਵੱਲੋਂ ਹੋਈ ਆ?
ਸਰ, ਆਹ ਹੁਣੀ ਹੋਈ ਆ, ਸਬਜ਼ੀ ਵਾਲੇ ਦੀ ਮੁੰਡੇ ਆਏ ਸੀ ਪੰਜ ਸੱਤ ਜਣੇ, ਤੇਜ਼ ਹਥਿਆਰਾਂ ਨਾਲ ਹਮਲਾ ਕਰਕੇ ਚਲ ਗਏ ਸਰ।
ਹਾਂ, ਉਹਦੇ ਬਾਰੇ ਤੇ ਕੀ ਪੁੱਛਣਾ ਆ? ਮੇਰੇ ਕੋਲ ਤਾਂ ਅਜੇ ਤੱਕ ਕੋਈ ਦਰਖਾਸਤ ਨਹੀਂ ਆਈ ਆ।
ਜੀ ਸਰ।
ਹੁਣ ਇੱਕ ਮੈਨੂੰ ਫੋਨ ਆਇਆ ਵੀ ਅਸੀਂ ਦਰਖਾਸਤ ਲਿਖਾਉਣੀ ਆ। ਮੈਂ ਕਿਹਾ ਲਿਖਾ ਦਿਓ ਜੀ, ਚੌਂਕੀ ਆ ਜਾਓ, welcome ਆ ਤੁਹਾਡਾ।
ਜੀ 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 ਜੀ।
ਤੇ ਉਹ ਹੁਣ ਕੋਈ ਦਰਖਾਸਤ ਲਿਖਾਉਣ ਜਾ ਰਿਹਾ ਵੀ ਮੇਰੀ ਸਬਜ਼ੀ ਦੀ ਦੁਕਾਨ ਆ ਤੇ ਕੱਲ੍ਹ ਮੈਨੂੰ ਕੁੱਟ ਗਏ ਮੁੰਡੇ ਕੋਈ।
ਸਰ, ਦੇਖਿਆ ਜੀ, ਬਾਰਾਂ ਵਜੇ, ਸੋਰੀ, ਇੱਕ ਸੌ ਬਾਰਾਂ ਨੰਬਰ 'ਤੇ ਕਾਲ ਵੀ ਕੀਤੀ ਸੀ ਉਹਨਾਂ ਨੇ। ਉਹਨਾਂ ਨੇ ਕਿਹਾ ਸੀ ਕਿ ਚੌਂਕੀ, ਉਹ ਆਏ ਸੀ ਕਿ ਪੀ ਸੀ ਵਾਲਾ ਮੁਲਾਜ਼ਮ ਕਹਿੰਦਾ ਤੁਸੀਂ ਚੌਂਕੀ ਦੇ ਵਿੱਚ ਹੀ ਆ ਜਾਓ, ਵੀ ਤੁਹਾਡੇ ਨੇੜੇ ਚੌਂਕੀ ਪੈਂਦੀ ਪਈ ਆ, ਵੀ ਚੌਂਕੀ ਚਲ ਜਾਓ।
ਚੌਂਕ, ਅੱਛਾ ਜੀ।
ਹਾਂਜੀ ਹਾਂਜੀ।
ਪਰ ਉਹ ਆਏ ਕੋਈ ਹੈ ਕੰਪਲੇਂਟ। ਹੁਣ ਮੈਨੂੰ ਇੱਕ ਫੋਨ ਆਇਆ ਜੀ ਰਾਈਟ now,
ਜੀ ਜੀ ਜੀ।
ਅਮਨ ਅਮਨ ਕੋਈ ਇੱਕ ਹੋਰ ਮਹਿਲਾ ਪ੍ਰਧਾਨ ਸੀਗੀ ਵੀ ਸਾਡੀ ਦਰਖਾਸਤ ਲਿਖੋ ਜੀ। ਮੈਂ ਕਿਹਾ ਆ ਜਾਓ ਜੀ, ਲਿਖਾ ਦੂੰ ਦਰਖਾਸਤ, ਤਾਂ ਨਾ ਹੀ ਨਹੀਂ ਸਾਨੂੰ ਕੋਈ ਵੀ।
ਜੀ ਜੀ ਸਰ, ਜੀ ਸਰ।
ਸਾਹਿਬ ਉਹ ਦੇਖ ਲੈਂਦੇ ਕਿਹਦੇ ਵੱਲੋਂ ਦਰਖਾਸਤ ਹੈ, ਕਿਹਦੇ ਖਿਲਾਫ ਲਿਖਾਉਂਦੇ ਆ।
ਫਿਰ ਤੁਹਾਨੂੰ ਦੱਸ ਦਿੰਦਾ।
ਜੀ ਸਰ। ਸਰ ਜੇ ਪਹਿਲਾਂ ਵੀ ਇਹ ਥੋੜ੍ਹੇ ਚਿਰ ਪਹਿਲਾਂ ਇਹ ਮੈਟਰ ਦੇ ਵਿੱਚ ਸਰ ਕੀ ਕਾਰਵਾਈ ਹੋਊਗੀ ਜੇ ਬਾਈ ਚਾਂਸ ਪਤਾ ਲੱਗੇ ਤਾਂ? ਸਰ ਸੀ ਸੀ ਕੈਮਰੇ ਵੀ ਲੱਗੇ ਹੋਏ ਨੇ।
ਜੇ ਜੇ ਦਰਖਾਸਤ ਆ ਗਈ ਆ, ਸੀ ਸੀ ਟੀ ਵੀ ਕੈਮਰੇ ਚੈੱਕ ਕਰ ਲਾਂਗੇ ਜੀ।
ਜੀ ਸਰ। ਜੀ ਸਰ।
ਦੂਸਰਾ, ਕੱਲ੍ਹ ਨੂੰ ਜੇ ਜਿਹਨੇ ਪੱਟੀ ਕਰਾਈ ਆ, ਮੈਡੀਕਲ ਕਰਾਇਆ, ਉਹ ਡਾਕਟਰ ਤੋਂ ਓਪੀਨੀਅਨ ਲੈ ਲਾਂਗੇ ਕੀ ਸੱਟ ਦਾ ਰਿਜ਼ਲਟ ਆ।
ਜੀ।
ਜਿੱਦਾਂ ਦਾ ਬਿਆਨ ਹੋਊਗਾ, ਉੱਦਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ ਸਰ।
ਠੀਕ ਹੈ ਸਰ, ਠੀਕ ਹੈ।
ਜੇ ਕੋਈ ਪੁਰਾਣੀ ਰੰਜਿਸ਼ ਆ, ਲੜਾਈ ਝਗੜਾ ਕਿਉਂ ਹੋਇਆ ਵੀ ਕੁੱਟ ਕੇ ਕਿਉਂ ਗਏ ਆ, ਕੋਈ ਹੋ ਸਕਦਾ ਕੋਈ ਉਹਨਾਂ ਦੀ ਰੰਜਿਸ਼ ਹੋਵੇ ਪੁਰਾਣੀ।
ਜੀ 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 ਸਰ।
ਜਿੱਦਾਂ ਦੀ ਜਿੱਦਾਂ ਦਾ ਬੰਦਾ ਕੋਈ ਦੱਸੂਗਾ ਤਾਂ ਉਹਦੇ ਹਿਸਾਬ ਨਾਲ ਫਿਰ ਕਾਰਵਾਈ ਕਰ ਦਾਂਗੇ।
ਠੀਕ ਹੈ ਸਰ, ਠੀਕ ਹੈ, ਠੀਕ।
ਅਤੇ ਬਾਕੀ ਨਾਈਟ ਹੈ ਮੇਰੀ, ਮੈਂ ਇੱਥੇ ਆ, ਦੇਖ ਲੈਂਦੇ, ਮੁਨਸ਼ੀ ਨੂੰ ਪੁੱਛ ਲੈਂਦੇ ਕੀ ਦਰਖਾਸਤ ਲਿਖਾ ਕੇ ਗਏ ਆ।
ਠੀਕ ਹੈ ਸਰ, ਠੀਕ ਹੈ, ਠੀਕ ਹੈ ਸਰ, thank you sir, ਧੰਨਵਾਦ।
ਹਾਂਜੀ, thank you sir, thank you.